ਰਾਜਵੀਰ ਜਵੰਦਾ ਦੀ ਗੱਲ ਕਰੀਏ ਤਾਂ ਸਿਹਤ ਹਜੇ ਵੀ ਕਾਫੀ ਨਾਜ਼ੁਕ ਹੈ ਤੇ ਲਗਾਤਾਰ ਉੱਥੇ ਹੀ ਕਈ ਕਲਾਕਾਰ ਉਹਨਾਂ ਨੂੰ ਮਿਲਣ ਦੇ ਲਈ ਹਸਪਤਾਲ ਦੇ ਵਿੱਚ ਜਾ ਰਹੇ ਨੇ। ਤੇ ਹੁਣ ਪ੍ਰੇਮ ਸਿੰਘ ਚੰਦੂਮਾਜਰਾ ਵੀ ਉੱਥੇ ਪਹੁੰਚੇ ਨੇ ਤੇ ਉਹਨਾਂ ਨੇ ਕਿਹਾ ਕਿ ਮੇਰੀ ਜਿਹੜੀ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਹੋਈ ਤੇ ਜਿਸ ਤੋਂ ਬਾਅਦ ਹਜੇ ਜਿਹੜੀ ਕਿ ਸਿਹਤ ਕਾਫੀ ਨਾਜ਼ੁਕ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਅਰਦਾਸਾਂ ਦਾ ਦੌਰ ਵੀ ਜਾਰੀ ਹੈ। ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਕਿ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਰਾਜਵੀਰ ਜਵੰਦਾ ਜੀ ਦੇ ਪਰਿਵਾਰ ਨੂੰ ਮਿਲ ਕੇ ਆਇਆ ਔਰ ਵਾਹਿਗੁਰੂ ਪਰਮਾਤਮਾ ਅੱਗੇ ਹੀ ਦੁਆਵਾਂ ਅਰਦਾਸਾਂ ਸਾਰੀ ਸੰਗਤ ਦੀਆਂ ਨੇ। ਦੁਨੀਆ ਭਰ ਦੇ ਲੋਕ ਜੋ ਨੇ ਉਹ ਦੁਆਵਾਂ ਤੇ ਅਰਦਾਸਾਂ ਕਰ ਰਹੇ ਨੇ ਉਹਨਾਂ ਦੀ ਸਿਹਤਯਾਬੀ ਲਈ। ਪਰਿਵਾਰ ਨੂੰ ਵੀ ਸਾਰੇ ਧਰਵਾਸ ਦੇ ਰਹੇ ਨੇ ਔਰ ਪਰਿਵਾਰ ਨੂੰ ਵੀ ਇਸ ਗੱਲ ਦੀ ਤਸੱਲੀ ਆ ਕਿ ਜਿਸ ਤਰ੍ਹਾਂ ਮੈਂ ਸਮਝਦਾ ਮੈਡੀਕਲ ਕੇਅਰ ਹੋ ਰਹੀ ਆ ਜਵੰਦਾ ਸਾਹਿਬ ਦੀ, ਉਹਦੇ ਤੇ ਦੇਖੋ ਤਕਲੀਫ ਤਾਂ ਦੁੱਖ ਤਾਂ ਹੈ ਹੀ ਹੈ, ਪਰ ਜਿਸ ਤਰ੍ਹਾਂ ਸਮਾਜ ਨੇ ਸਾਡੇ ਨੇ ਔਰ ਹਰ ਭਾਈਚਾਰੇ ਦੇ ਲੋਕਾਂ ਨੇ ਜਿਸ ਤਰ੍ਹਾਂ ਇਹ ਤਕਲੀਫ ਦੇ ਵਿੱਚ ਆਣ ਕੇ ਸਾਥ ਦਿੱਤਾ, ਉਹਦੇ ਲਈ ਪਰਿਵਾਰ ਨੇ ਦੁੱਖ ਜਿਹੜਾ ਹੈ ਘਟਾਉਣ ਦੇ ਵਿੱਚ ਪਰਿਵਾਰ ਨੂੰ ਮਹਿਸੂਸ ਹੋ ਰਿਹਾ ਔਰ ਉਹਨਾਂ ਦੀ ਸਿਹਤ ਦੇ ਵਿੱਚ ਥੋੜ੍ਹੀ ਬਹੁਤੀ ਇੰਪਰੂਵਮੈਂਟ ਦੇ ਸੰਕੇਤ ਨਜ਼ਰ ਆ ਰਹੇ ਨੇ। ਔਰ ਇਹੀ ਗੁਰੂ ਅੱਗੇ ਪ੍ਰਮਾਤਮਾ ਅੱਗੇ ਦੁਆਵਾਂ ਤੇ ਅਰਦਾਸਾਂ ਵੀ ਨੇ ਵੀ ਸਿਹਤ ਉਹਨਾਂ ਦੀ ਜਲਦੀ ਠੀਕ ਹੋਵੇ, ਪੰਜਾਬੀ ਸੱਭਿਆਚਾਰ ਨੂੰ ਦੁਨੀਆ ਵਿੱਚ ਉਹ ਬੁਲੰਦੀਆਂ ਤੇ ਲੈ ਕੇ ਜਾਣ ਦਾ ਜਿਹੜਾ ਬੀੜਾ ਉਹਨਾਂ ਚੁੱਕਿਆ ਉਹ ਸਫਲ ਹੋ ਸਕੇ। ਇਹੀ ਸਾਡੀ ਦੁਆ ਹੈ, ਇਹੀ ਅਰਦਾਸ।
ਡਾਕਟਰ ਦੇ ਨਾਲ ਗੱਲਬਾਤ ਹੋਈ, ਕੋਈ ਪਰਿਵਾਰ ਦੇ ਨਾਲ ਗੱਲਬਾਤ ਹੋਈ?
ਉਹਨਾਂ ਦੇ ਸਹੁਰਾ ਸਾਹਿਬ ਮਿਲੇ ਸੀ ਤੇ ਚਾਚਾ ਜੀ ਮਿਲੇ ਸੀ ਔਰ ਹੋਰ ਬਹੁਤ ਸਾਰੇ ਜਿਹੜੇ ਕਲਾਕਾਰ ਨੇ, ਸਾਥੀ ਦੋਸਤ, ਮੈਂ ਸਮਝਦਾ ਉਹ ਇੱਕ ਲੰਮੇ ਸਮੇਂ ਤੋਂ ਬੈਠੇ ਨੇ, ਵਿੱਕੀ ਗਰੇਵਾਲ ਹੋਣੀ, ਰਣਜੀਤ ਹੋਣੀ, ਹੋਰ ਕਿੰਨੇ ਕਲਾਕਾਰ ਜਿਹੜੇ ਮੈਂ ਦੇਖੇ ਆ ਵੀ 24-24 ਘੰਟੇ ਤੋਂ ਲਗਾਤਾਰ ਉਸੇ ਤਰ੍ਹਾਂ ਦੁਆਵਾਂ ਤੇ ਅਰਦਾਸਾਂ ਤਾਂ ਸੰਗਤ ਕਰੇ ਰਹੀ ਆ। ਇਹ ਕੇਅਰ ਕਰਨ ਦੇ ਵਿੱਚ ਵੀ, ਪਰਿਵਾਰ ਨੂੰ ਸਾਂਭਣ ਦੇ ਵਿੱਚ ਵੀ ਮੈਂ ਦੇਖ ਰਿਹਾ ਸੀ ਕਿ ਕਲਾਕਾਰ ਜਿਹੜੇ ਨੇ ਪੰਜਾਬ ਦੇ ਉਹ ਸਾਥ ਦੇ ਰਹੇ ਨੇ। ਇਹਦੇ ਨਾਲ ਮੈਂ ਉਹਨਾਂ ਦੇ ਸਹੁਰਾ ਸਾਹਿਬ ਨਾਲ ਵੀ ਗੱਲ ਕੀਤੀ ਆ, ਚਾਚਾ ਜੀ ਨਾਲ ਵੀ ਗੱਲ ਕੀਤੀ ਆ। ਪਰਿਵਾਰ ਨੂੰ ਜਿੱਥੇ ਡਾਕਟਰਾਂ ਦੀ ਸੰਭਾਲ ਤੇ ਤਸੱਲੀ ਆ, ਉੱਥੇ ਜਿਹੜੀ ਸਮਾਜ ਦੇ ਵਿੱਚੋਂ ਲੋਕਾਂ ਦਾ ਮਿਲਵਰਤਨ ਸਾਥ ਤੇ ਇੱਕ ਕਿਸਮ ਦਾ ਇਸ ਸਮੇਂ ਸਾਥ ਆ ਜਿਹੜਾ, ਉਹ ਕਾਫੀ ਉਹਨਾਂ ਨੂੰ ਧਰਵਾਸ ਦੇ ਰਿਹਾ। ਮੈਂ ਪੰਜਾਬੀ ਦੇ ਮਹਾਨ ਕਲਾਕਾਰ ਰਾਜਵੀਰ ਜਵੰਦਾ ਜੀ ਦੇ ਪਰਿਵਾਰ ਨੂੰ ਮਿਲ ਕੇ ਆਇਆ ਔਰ ਵਾਹਿਗੁਰੂ ਪਰਮਾਤਮਾ ਅੱਗੇ ਹੀ ਦੁਆਵਾਂ ਅਰਦਾਸਾਂ ਸਾਰੀ ਸੰਗਤ ਦੀਆਂ ਨੇ। ਦੁਨੀਆ ਭਰ ਦੇ ਲੋਕ ਜੋ ਨੇ ਉਹ ਦੁਆਵਾਂ ਤੇ ਅਰਦਾਸਾਂ ਕਰ ਰਹੇ ਨੇ ਉਹਨਾਂ ਦੀ ਸਿਹਤਯਾਬੀ ਲਈ। ਪਰਿਵਾਰ ਨੂੰ ਵੀ ਸਾਰੇ ਧਰਵਾਸ ਦੇ ਰਹੇ ਨੇ ਔਰ ਪਰਿਵਾਰ ਨੂੰ ਵੀ ਇਸ ਗੱਲ ਦੀ ਤਸੱਲੀ ਆ ਕਿ ਜਿਸ ਤਰ੍ਹਾਂ ਮੈਂ ਸਮਝਦਾ ਮੈਡੀਕਲ ਕੇਅਰ ਹੋ ਰਹੀ ਆ ਜਵੰਦਾ ਸਾਹਿਬ ਦੀ, ਉਹਦੇ ਤੇ ਦੇਖੋ ਤਕਲੀਫ ਤਾਂ ਦੁੱਖ ਤਾਂ ਹੈ ਹੀ ਹੈ, ਪਰ ਜਿਸ ਤਰ੍ਹਾਂ ਸਮਾਜ ਨੇ ਸਾਡੇ ਨੇ ਔਰ ਹਰ ਭਾਈਚਾਰੇ ਦੇ ਲੋਕਾਂ ਨੇ ਜਿਸ ਤਰ੍ਹਾਂ ਇਹ ਤਕਲੀਫ ਦੇ ਵਿੱਚ ਆਣ ਕੇ ਸਾਥ ਦਿੱਤਾ, ਉਹਦੇ ਲਈ ਪਰਿਵਾਰ ਨੇ ਦੁੱਖ ਜਿਹੜਾ ਹੈ ਘਟਾਉਣ ਦੇ ਵਿੱਚ ਪਰਿਵਾਰ ਨੂੰ ਮਹਿਸੂਸ ਹੋ ਰਿਹਾ ਔਰ ਉਹਨਾਂ ਦੀ ਸਿਹਤ ਦੇ ਵਿੱਚ ਥੋੜ੍ਹੀ ਬਹੁਤੀ ਇੰਪਰੂਵਮੈਂਟ ਦੇ ਸੰਕੇਤ ਨਜ਼ਰ ਆ ਰਹੇ ਨੇ ਔਰ ਇਹੀ ਗੁਰੂ ਅੱਗੇ, ਪ੍ਰਮਾਤਮਾ ਅੱਗੇ ਦੁਆਵਾਂ ਤੇ ਅਰਦਾਸਾਂ ਵੀ ਨੇ ਵੀ ਸਿਹਤ ਉਹਨਾਂ ਦੀ ਜਲਦੀ ਠੀਕ ਹੋਵੇ, ਪੰਜਾਬੀ ਸੱਭਿਆਚਾਰ ਨੂੰ ਦੁਨੀਆ ਵਿੱਚ ਉਹ ਬੁਲੰਦੀਆਂ ਤੇ ਲੈ ਕੇ ਜਾਣ ਦਾ ਜਿਹੜਾ ਬੀੜਾ ਉਹਨਾਂ ਚੁੱਕਿਆ, ਉਹ ਸਫਲ ਹੋ ਸਕੇ। ਇਹੀ ਸਾਡੀ ਦੁਆ ਹੈ, ਇਹੀ ਅਰਦਾਸ।
ਡਾਕਟਰ ਦੇ ਨਾਲ ਗੱਲਬਾਤ ਹੋਈ ਕੋਈ, ਪਰਿਵਾਰ ਦੇ ਨਾਲ ਗੱਲਬਾਤ ਹੋਈ ਕੀ?
ਉਹਨਾਂ ਦੇ ਸਹੁਰਾ ਸਾਹਿਬ ਮਿਲੇ ਸੀ ਤੇ ਚਾਚਾ ਜੀ ਮਿਲੇ ਸੀ ਔਰ ਹੋਰ ਬਹੁਤ ਸਾਰੇ ਜਿਹੜੇ ਕਲਾਕਾਰ ਨੇ, ਸਾਥੀ, ਦੋਸਤ, ਮੈਂ ਸਮਝਦਾ ਉਹ ਇੱਕ ਲੰਮੇ ਸਮੇਂ ਤੋਂ ਬੈਠੇ ਨੇ। ਵਿੱਕੀ ਗਰੇਵਾਲ ਹੋਣੀ, ਰਣਜੀਤ ਹੋਣੀ, ਹੋਰ ਕਿੰਨੇ ਕਲਾਕਾਰ ਜਿਹੜੇ ਮੈਂ ਦੇਖੇ ਆ ਵੀ 24-24 ਘੰਟੇ ਤੋਂ ਲਗਾਤਾਰ ਉਸੇ ਤਰ੍ਹਾਂ ਦੁਆਵਾਂ ਤੇ ਅਰਦਾਸਾਂ ਤਾਂ ਸੰਗਤ ਕਰੇ ਰਹੀ ਆ। ਇਹ ਕੇਅਰ ਕਰਨ ਦੇ ਵਿੱਚ ਵੀ, ਪਰਿਵਾਰ ਨੂੰ ਸਾਂਭਣ ਦੇ ਵਿੱਚ ਵੀ ਮੈਂ ਦੇਖ ਰਿਹਾ ਸੀ ਕਿ ਕਲਾਕਾਰ ਜਿਹੜੇ ਨੇ ਪੰਜਾਬ ਦੇ, ਉਹ ਸਾਥ ਦੇ ਰਹੇ ਨੇ। ਇਹਦੇ ਨਾਲ ਮੈਂ ਉਹਨਾਂ ਦੇ ਸਹੁਰਾ ਸਾਹਿਬ ਨਾਲ ਵੀ ਗੱਲ ਕੀਤੀ ਆ, ਚਾਚਾ ਜੀ ਨਾਲ ਵੀ ਗੱਲ ਕੀਤੀ ਆ। ਪਰਿਵਾਰ ਨੂੰ ਜਿੱਥੇ ਡਾਕਟਰਾਂ ਦੀ ਸੰਭਾਲ ਤੇ ਤਸੱਲੀ ਆ, ਉੱਥੇ ਜਿਹੜੀ ਸਮਾਜ ਦੇ ਵਿੱਚੋਂ ਲੋਕਾਂ ਦਾ ਮਿਲਵਰਤਨ, ਸਾਥ ਤੇ ਇੱਕ ਕਿਸਮ ਦਾ ਇਸ ਸਮੇਂ ਸਾਥ ਆ ਜਿਹੜਾ, ਉਹ ਕਾਫੀ ਉਹਨਾਂ ਨੂੰ ਧਰਵਾਸ ਦੇ ਰਿਹਾ।